ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 27 ਮਈ 2025 ਦੇ ਟਾਈਮ ਕਰੀਬ 8:15 ਤੋਂ ਉੱਪਰ ਹੋ ਚੁੱਕੇ ਨੇ ਰਾਤ ਦੇ। ਗੱਲਬਾਤ ਮੀਂਹ ਹਨੇਰੀ ਦੀ ਅਪਡੇਟ ਬਾਰੇ ਕਰਾਂਗੇ। ਇੱਕ ਹਲਕਾ ਜਿਹਾ ਪੱਛਮੀ ਸਿਸਟਮ ਇਸ ਟਾਈਮ ਪਹਾੜੀ ਖੇਤਰਾਂ ਤੇ ਪੁੱਜ ਚੁੱਕਿਆ। ਉੱਤਰੀ ਪਾਕਿਸਤਾਨ ਨੂੰ ਇਹ ਜਿਹੜਾ ਸਿਸਟਮ ਹੈਗਾ ਹਲਕੇ ਦਰਮਿਆਨੇ ਮੀਂਹ ਹਨੇਰੀ ਨਾਲ ਜਿਹੜਾ ਪ੍ਰਭਾਵਿਤ ਕਰ ਰਿਹਾ ਹੈਗਾ ਗਾ। ਇਹ ਸਿਸਟਮ ਦਾ ਅਸਰ ਜਿਹੜਾ ਅਗਲੇ 24 ਤੋਂ 48 ਘੰਟਿਆਂ ਦੇ ਵਿਚਕਾਰ ਹਲੇ ਲਹਿੰਦੇ ਪੰਜਾਬ, ਪਾਕਿਸਤਾਨ ਦੇ ਉੱਪਰ ਹੀ ਜ਼ਿਆਦਾਤਰ ਦੇਖਣ ਨੂੰ ਮਿਲਦਾ ਰਹਿਣਾਗਾ ਮੀਂਹ ਹਨੇਰੀ ਦੇ ਵਜੋਂ। ਤੇ ਚੜ੍ਹਦੇ ਪੰਜਾਬ ਦੀ ਗੱਲ ਕੀਤੀ ਆਪਾਂ, ਮੌਜੂਦਾ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਕੋਈ ਵੱਡੇ ਪੱਧਰ ਤੇ ਮੀਂਹ ਦੇ ਸੰਭਾਵਨਾ ਹਲੇ ਨਹੀਂ ਹੈਗੀ ਅਗਲੇ 24 ਤੋਂ 48 ਘੰਟੇ। ਹਾਲਾਂਕਿ ਹਲਕੇ ਪੱਛਮੀ ਸਿਸਟਮ ਦੇ ਕਾਰਨ ਪੰਜਾਬ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ। ਅੱਜ ਰਾਤ ਵੀ ਕਿਤੇ ਕਿਤੇ ਬਣ ਸਕਦੇ ਆ ਜਾਂ ਕੱਲ ਦੁਪਹਿਰ ਬਾਅਦ ਵੀ ਕਿਤੇ ਕਿਤੇ ਜਿਹੜੇ ਗਰਜ ਚਮਕ ਵਾਲੇ ਬੱਦਲ ਨਿੱਕੀ ਮੋਟੀ ਬੱਦਲਵਾਈ ਨੂੰ ਜਿਹੜਾ ਅੰਜਾਮ ਦੇ ਸਕਦੇ ਆ ਕਿ ਮੀਂਹ ਹਨੇਰੀ ਨੂੰ ਅੰਜਾਮ ਦੇ ਸਕਦੇ ਆ ਥੋੜੇ ਬਹੁਤ ਖੇਤਰਾਂ ਦੇ ਵਿੱਚ, ਪਰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਜਿਹੜਾ ਖੁਸ਼ਕ ਬਣਿਆ ਰਹਿ ਸਕਦਾ ਗਾ। ਤੇ ਅੱਜ ਲਹਿੰਦੇ ਪੰਜਾਬ ਦੇ ਪੱਛਮੀ ਸਿਸਟਮ ਪੁੱਜਣ ਦੇ ਨਾਲ ਉੱਤੇ ਜਿਹੜਾ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਬੱਦਲਵਾਈ ਹੁਣ ਮੌਜੂਦਾ ਸਮੇਂ ਕਮਜ਼ੋਰ ਪੈ ਚੁੱਕੀ ਹੈ ਤੇ ਉੱਪਰ ਨੂੰ ਚੜ੍ਹ ਚੁੱਕੀ ਹੈ, ਮਤਲਬ ਕਿ ਜਿਹੜੀ ਜੈਟ ਆ ਗਈ 5 ਕਿਲੋਮੀਟਰ ਦੀ ਉਚਾਈ ਤੇ, ਉਹ ਫੇਵਰ ਵਿੱਚ ਨਹੀਂ ਹੈਗੀ ਵੀ ਪੰਜਾਬ ਵੱਲ ਨੂੰ ਬੱਦਲਵਾਈ ਲਗਾਤਾਰ ਮੀਂਹ ਪਾਉਂਦੀ ਤੁਰੀ ਆਵੇ ਪਹਿਲਾਂ ਵਾਲੇ ਸਿਸਟਮ ਦੀ ਤਰ੍ਹਾਂ। ਉਦਾਂ ਮਤਲਬ ਕਿ ਇਹ ਨਹੀਂ ਹੈਗਾ ਜਿਹੜੀ ਬੱਦਲਵਾਈ ਲਹਿੰਦੇ ਪੰਜਾਬ ਤੇ ਬਣ ਗਈ ਉਹ ਚੜ੍ਹਦੇ ਪੰਜਾਬ ਵਿੱਚ ਮੀਂਹ ਲੈ ਕੇ ਦਾਖਲ ਹੋਊਗੀ ਹੋਊਗੀ, ਇਹ ਨਹੀਂ ਹੁੰਦਾਗਾ। ਮੈਟਰ ਇਹ ਕਰਦਾਗਾ ਵੀ ਉੱਪਰਲੀ ਹਵਾ ਕਿਹੜੀ ਚੱਲ ਰਹੀ ਹੈ। ਜੇ ਉੱਪਰਲੀ ਹਵਾ ਫੇਵਰ ਦੇ ਵਿੱਚ ਹੈਗੀ ਹੈ ਤਾਂ ਆਪਣੇ ਤੱਕ ਮੀਂਹ ਹਨੇਰੀ ਪੁੱਜੂਗਾ, ਜੇ ਨਹੀਂ ਹੈਗੀ ਤਾਂ ਮੀਂਹ ਹਨੇਰੀ ਜਿਹੜਾ ਆਪਣੇ ਪੰਜਾਬ ਤੱਕ ਜਿਹੜਾ ਨਹੀਂ ਪੁੱਜੂਗਾ। ਸੋ ਮੇਨ ਹੁਣ ਕਹਾਣੀ ਇਹ ਹੈਗੀ, ਸਿਸਟਮ ਅਗਲੇ 3-4 ਦਿਨ ਪਾਕਿਸਤਾਨ ਨੂੰ ਪ੍ਰਭਾਵਿਤ ਕਰਦਾ ਰਹੂ, ਉੱਤਰੀ ਪਾਕਿਸਤਾਨ ਨੂੰ। ਇਹਦੇ ਨਾਲ ਕਿਤੇ ਕਿਤੇ ਇੱਕ ਅੱਧੀ ਵਾਰੀ ਹਨੇਰੀ ਬੁੱਲਾ ਪੰਜਾਬ ਦੇ ਵਿੱਚ, ਆਪਣੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਦਾਖਲ ਹੋ ਸਕਦਾ ਹੈਗਾ। ਜਿਹੜੀ ਮੌਜੂਦਾ ਸਮੇਂ ਵੀ ਅੱਜ ਸ਼ਾਮ ਨੂੰ ਜਿਹੜੀ ਬੱਦਲਵਾਈ ਲਹਿੰਦੇ ਪੰਜਾਬ ਦੇ ਉੱਪਰ ਬਣੀ ਸੀਗੀ, ਉਹਦੇ ਕਾਰਨ ਜਿਹੜੀ ਹਨੇਰੀ ਨਿਕਲੀ ਸੀ ਉਹ ਚੜ੍ਹਦੇ ਪੰਜਾਬ ਦੇ ਵਿੱਚ ਦਾਖਲ ਹੋ ਸਕਦੀ ਹੈ। ਹਾਲਾਂਕਿ ਹਨੇਰੀ ਪਹਿਲਾਂ ਵਾਲੇ ਸਿਸਟਮ ਜਿੰਨੀ ਤਕੜੀ ਨਹੀਂ ਹੈਗੀ ਗੀ, ਹਲਕੀ ਦਰਮਿਆਨੀ ਰਫ਼ਤਾਰ ਨਾਲ ਜਿਹੜੀ ਮਾਝੇ ਦੁਆਬੇ ਵਿੱਚ ਹਨੇਰੀ ਜਿਹੜੀ ਦਾਖਲ ਹੋ ਸਕਦੀ ਆ 8:30 ਜਾਂ 9 ਵਜੇ ਤੋਂ ਬਾਅਦ। ਤੇ ਮਾਲਵਾ ਬੈਲਟ ਵਿੱਚ ਵੀ ਥੋੜੇ ਬਹੁਤ ਖੇਤਰਾਂ 'ਚ ਇੱਕ ਜਿਹੜੀ ਖੁਸ਼ਕ ਖਾਲੀ ਹਨੇਰੀ ਜਿਹੜੀ ਉਹ ਪੁੱਜ ਸਕਦੀ ਹੈ, ਇਦਾਂ ਦੀ ਪੋਸੀਬਿਲਿਟੀ ਹੈਗੀ ਆ। ਹਾਲਾਂਕਿ ਵੱਡੇ ਪੱਧਰ ਤੇ ਹਨੇਰੀ ਦੀ ਸੰਭਾਵਨਾ ਜਾਂ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਗੀ। ਜਿਹੜੀ ਹਨੇਰੀ ਪੰਜਾਬ ਵਿੱਚ ਦਾਖਲ ਹੋਊਗੀ ਹਲਕੀ ਦਰਮਿਆਨੀ ਹੋ ਸਕਦੀ ਹੈਗੀ, ਕਿਤੇ ਹੋ ਸਕਦਾ ਤੇਜ਼ ਬੁੱਲੇ ਹੋਣ। ਬਾਕੀ ਜਦੋਂ ਠੰਡੀ ਹਨੇਰੀ ਪੰਜਾਬ ਵਿੱਚ ਦਾਖਲ ਹੋਊਗੀ ਤਾਂ ਹੋ ਸਕਦਾ ਰਾਤ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਐਕਟਿਵ ਹੋ ਜਾਣ, ਕਿਤੇ ਛਿੜਕਾ ਛਰਾਟਾ ਜਾਂ ਨਿੱਕੀ ਮੋਟੀ ਕਾਰਵਾਈ ਦੇ ਦੇਣ। ਹਾਲਾਂਕਿ ਵੱਡੇ ਪੱਧਰ ਤੇ ਅਗਲੇ 24 ਤੋਂ 48 ਘੰਟੇ ਮੀਂਹ ਹਨੇਰੀ ਦੀ ਸੰਭਾਵਨਾ ਵੱਡੇ ਪੱਧਰ ਤੇ ਨਹੀਂ ਜਾਪ ਰਹੀ, ਪਰ ਥੋੜੇ ਬਹੁਤ ਖੇਤਰਾਂ 'ਚ ਹਨੇਰੀ ਇੱਕ ਅੱਧੀ ਵਾਰੀ ਲਹਿੰਦੇ ਪੰਜਾਬ ਵੱਲੋਂ ਜਿਹੜੀ ਪੁੱਜ ਸਕਦੀ ਹੈਗੀ ਹੈਗੀ। 29 ਤੇ 30 ਮਈ ਦੀ ਗੱਲ ਕੀਤੀ ਜਾਵੇ, ਇਹਨਾਂ ਦੋਨਾਂ ਦਿਨਾਂ ਵਿੱਚੋਂ ਕਿਸੇ ਇੱਕ ਦਿਨ, ਚਾਹੇ 29 ਦੀ ਦੁਪਹਿਰ ਬਾਅਦ ਜਾਂ ਸ਼ਾਮ ਜਾਂ ਰਾਤ ਬਰਾਤੇ ਬੱਦਲ ਦਾਖਲ ਹੋ ਸਕਦਾ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ, ਜਾਂ 30 ਮਈ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਵੱਡੇ ਪੱਧਰ ਤੇ ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈਗਾ ਗਾ। ਮਤਲਬ ਕਿ ਪੱਛਮੀ ਸਿਸਟਮ ਅਗਲੇ 3-4 ਦਿਨ ਬਣਿਆ ਰਹਿਣਾਗਾ। ਪਹਿਲਾਂ 2 ਦਿਨ ਜਿਹੜਾ ਲਹਿੰਦੇ ਪੰਜਾਬ ਤੇ ਜ਼ਿਆਦਾ ਅਸਰ ਰਹੂਗਾ ਤੇ 29 ਜਾਂ 30 ਮਈ ਨੂੰ ਪੰਜਾਬ ਦੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਤੇ ਹਰਿਆਣਾ ਦੇ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ, ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ, ਉਹ ਜਿਹੜਾ ਬਹੁਤੇ ਜ਼ਿਲ੍ਹਿਆਂ ਨੂੰ ਕਵਰ ਕਰੂਗਾ। ਜੇ ਅਗਲੇ 24-48 ਘੰਟੇ, ਮਤਲਬ ਕਿ ਅੱਜ ਤੇ ਕੱਲ, ਅਗਲੇ 2 ਦਿਨ ਹਲੇ ਬੱਦਲਵਾਈ ਨਹੀਂ ਬਣਦੀ ਕਿਤੇ ਵੀ ਜਾਂ ਕੋਈ ਹਲਚਲ ਨਹੀਂ ਹੁੰਦੀਗੀ, ਤਾਂ ਜਿਹੜਾ 30 ਮਈ ਨੂੰ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਵਿੱਚ ਤਕੜੀ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਮਤਲਬ ਕਿ ਹਨੇਰੀ ਪਹਿਲਾਂ ਦੀ ਤਰ੍ਹਾਂ 100 ਕਿਲੋਮੀਟਰ ਪ੍ਰਤੀ ਘੰਟੇ ਵਾਲੀ ਹੋ ਸਕਦੀ ਆ। ਜੇ ਅਗਲੇ 2 ਦਿਨਾਂ ਵਿੱਚ ਇੱਕ ਅੱਧੀ ਵਾਰ ਕਿਤੇ ਕਿਤੇ ਟੁੱਟਵੀਂ ਜਿਹੀ ਹਲਚਲ ਹੋ ਗਈ ਤਾਂ ਜਿਹੜਾ ਹਨੇਰੀ ਆਮ ਰਹੂਗੀ, ਮਤਲਬ ਕਿ ਬਹੁਤੀ ਤਕੜੀ ਨਹੀਂ ਹੋਣੀ। ਜਿਹੜੀ 30 ਮਈ ਨੂੰ ਸੰਭਾਵਨਾ ਬਣ ਰਹੀ ਆ, 29 ਨੂੰ ਬਣ ਰਹੀ ਆ, ਉਹ ਫਿਰ ਬਹੁਤੀ ਤਕੜੀ ਨਹੀਂ ਹੋਣੀਗੀ। ਪੂਰੇ ਦੀਆਂ ਹਵਾਵਾਂ, ਹਵਾ ਦੀ ਗੱਲ ਕਰੀਏ ਤਾਂ ਪੂਰੇ ਦੀ ਹਵਾ ਲਗਾਤਾਰ ਬੰਗਾਲ ਦੀ ਖਾੜੀ ਤੋਂ ਪੁੱਜ ਰਹੀ ਹੈ, ਜਿਹਦਾ ਕਰਕੇ ਹੁੰਮਸ ਵਾਲੀ ਗਰਮੀ ਜਿਹੜੀ, ਵੱਟ ਜਿਹੀ ਵਾਲੀ ਗਰਮੀ, ਹੁੰਮਸ ਪਸੀਨੇ ਵਾਲੀ ਗਰਮੀ ਜਿਹੜੀ ਸਮੁੱਚੇ ਸੂਬੇ ਵਾਸੀਆਂ ਨੂੰ ਜਿਹੜੀ ਫੀਲ ਹੋ ਰਹੀ ਹੈ, ਮਤਲਬ ਕਿ ਮੁੜਕਾ ਪਸੀਨਾ ਜਿਹੜਾ ਆਮ ਆ ਰਿਹਾ, ਹੁੰਮਸ ਵੱਟ ਬਣਿਆ ਹੋਇਆ ਹੈਗਾ ਸਾਉਣ ਭਾਦੋਂ ਦੇ ਮਹੀਨੇ ਦੀ ਤਰ੍ਹਾਂ। ਇਹ ਅਗਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਜਾਰੀ ਰਹਿ ਸਕਦਾ। ਪੂਰੇ ਦੀਆਂ ਹਵਾਵਾਂ ਲਗਾਤਾਰ ਪੰਜਾਬ ਤੱਕ ਪੁੱਜਦੀਆਂ ਰਹਿਣੀਆਂ ਨੇ, ਜਿਹਦਾ ਕਰਕੇ ਹੁੰਮਸ ਤੇ ਵੱਟ ਵਾਲੀ ਗਰਮੀ ਇਸੇ ਤਰ੍ਹਾਂ ਬਰਕਰਾਰ ਰਹਿ ਸਕਦੀ ਹੈਗੀ। ਸੋ ਮੋਟੀ ਜਿਹੀ ਕਹਾਣੀ ਇਹ ਹੈਗੀ, ਅਗਲੇ 2 ਦਿਨ, ਮਤਲਬ ਕਿ ਅੱਜ 27 ਮਈ ਹੋ ਚੁੱਕਿਆ ਹੈਗਾ, 28 ਤੇ 29 ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਨਿੱਕੇ ਪੱਧਰ ਤੇ ਥੋੜੇ ਬਹੁਤ ਖੇਤਰਾਂ 'ਚ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ, ਪਰ ਜ਼ਿਆਦਾਤਰ ਖੇਤਰਾਂ 'ਚ ਮੌਸਮ ਖੁਸ਼ਕ ਬਣਿਆ ਰਹਿ ਸਕਦਾ ਹੈਗਾ। 29 ਦੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਜਾਂ 30 ਨੂੰ, 30 ਮਈ ਨੂੰ ਬਹੁਤੇ ਜ਼ਿਲ੍ਹਿਆਂ ਵਿੱਚ ਪੰਜਾਬ ਦੇ, ਚਾਹੇ ਮਾਝਾ ਦੁਆਬਾ, ਚਾਹੇ ਉਹ ਮਾਲਵਾ ਬੈਲਟ ਆ, ਚਾਹੇ ਹਰਿਆਣਾ ਦੇ ਬਹੁਤੇ ਇਲਾਕੇ ਨੇ, ਚਾਹੇ ਉਹ ਹਨੂੰਮਾਨਗੜ੍ਹ, ਗੰਗਾ ਨਗਰ ਦੇ ਇਲਾਕੇ ਨੇ, ਇਹਨਾਂ ਇਲਾਕਿਆਂ ਵਿੱਚ ਇੱਕ ਵਾਰੀ ਫੇਰ 30 ਮਈ ਨੂੰ ਵੱਡੇ ਪੱਧਰ ਤੇ ਬਹੁਤੇ ਜ਼ਿਲ੍ਹਿਆਂ ਵਿੱਚ ਮੀਂਹ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਮਤਲਬ ਕਿ ਜਿਹੜੇ 30 ਮਈ ਨੂੰ ਬੱਦਲ ਬਣਨਗੇ, ਉਹ ਬਹੁਤੇ ਜ਼ਿਲ੍ਹਿਆਂ ਨੂੰ ਮੀਂਹ ਹਨੇਰੀ ਨਾਲ ਪ੍ਰਭਾਵਿਤ ਕਰ ਸਕਦੇ ਹੈਗੇ ਆ, ਕਿਉਂਕਿ ਉਹ ਹਲਕੇ ਪੱਛਮੀ ਸਿਸਟਮ ਦੇ ਪ੍ਰਭਾਵ ਕਾਰਨ ਹੋਊਗਾ। ਅਗਲੇ 2 ਦਿਨ ਹਲੇ 24 ਤੋਂ 48 ਘੰਟੇ ਲਹਿੰਦੇ ਪੰਜਾਬ ਤੇ ਜ਼ਿਆਦਾ ਅਸਰ ਹੋਊਗਾ। ਉਸ ਤੋਂ ਬਾਅਦ 29 ਦੀ ਦੁਪਹਿਰ ਬਾਅਦ ਜਾਂ 30 ਨੂੰ ਚੜ੍ਹਦੇ ਪੰਜਾਬ ਦੇ ਉੱਪਰ ਜਿਹੜਾ ਮੀਂਹ ਹਨੇਰੀ ਦਾ ਪ੍ਰਭਾਵ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ ਗਾ। ਸੋ ਅੱਜ ਦੀ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਆਂ ਵੀ ਲਹਿੰਦੇ ਪੰਜਾਬ 'ਚ ਜਿਹੜੇ ਬੱਦਲ ਐਕਟਿਵ ਹੋਏ ਸੀਗੇ ਗਰਜ ਚਮਕ ਵਾਲੇ, ਉਹ ਡੈੱਡ ਹੋ ਚੁੱਕੇ ਆ, ਮਤਲਬ ਕਿ ਮਰੀ ਹੋਈ ਬੱਦਲਵਾਈ ਇਸ ਟਾਈਮ ਜੰਮੂ ਕਸ਼ਮੀਰ ਪਹਾੜੀ ਖੇਤਰਾਂ ਵੱਲ ਨੂੰ ਵਧ ਰਹੀ ਆ, ਪਰ ਉਹਦੇ ਚੋਂ ਨਿਕਲੀ ਹਵਾ ਹੋ ਸਕਦਾ ਧੂੜ ਹਨੇਰੀ ਥੋੜੀ ਬਹੁਤ ਖੇਤਰਾਂ ਨੂੰ ਅਗਲੇ 2-4 ਘੰਟਿਆਂ ਦੌਰਾਨ ਜਾਂ 12 ਵਜੇ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਕੁਝ ਕੁ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਦਾਂ ਦੀ ਪੋਸਿਬਿਲਿਟੀ, ਸੰਭਾਵਨਾ ਜਿਹੜੀ ਜਾਪ ਰਹੀ ਹੈਗੀ ਹੈ। ਜੇ ਹਨੇਰੀ ਦਾਖਲ ਹੁੰਦੀ ਹੈ ਤਾਂ ਇੱਕ ਲਿਖਤੀ ਅਪਡੇਟ ਵੀ ਤੁਹਾਡੇ ਨਾਲ ਜਲਦੀ ਸਾਂਝੀ ਕਰ ਦਿੱਤੀ ਜਾਊਗੀ। ਸੋ ਇੰਨੀ ਕੁ ਅਪਡੇਟ ਹੈ ਜੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।